ਜਪਜੀ ਸਾਹਿਬ ਦੀ ਪੰਕਤੀ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਇਸ ਦਾ ਅਰਥ ਅਸੀਂ ਇਹ ਸਮਝਦੇ ਹਾਂ ਕਿ ਜੇਕਰ ਆਪਾਂ ਕੁਝ ਵੀ ਸੋਚੀਏ, ਭਾਵੇਂ ਉਹ ਲੱਖ ਵਾਰੀ ਵੀ ਸੋਚ ਲਈਏ, ਤੇ ਉਹ ਚੀਜ਼ ਨਹੀਂ ਹੋਣੀ ਜੇ ਵਾਹਿਗੁਰੂ ਜੀ ਨੇ ਚਾਹਿਆ ਜਾਂ ਫਿਰ ਜੋ ਹੁਕਮ 'ਚ ਹੀ ਨਹੀਂ ਹੋਇਆ। ਵਾਹਿਗੁਰੂ ਜੀ, ਇੱਥੇ ਸੋਚ ਦਾ ਅਰਥ ਸੋਚਣਾ ਜਾਂ ਵਿਚਾਰਨਾ ਨਹੀਂ ਹੈ। ਇੱਥੇ ਸੋਚ ਦਾ ਅਰਥ ਹੈ ਸੁੱਚਮਤਾ। ਇੱਥੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ, ਹੇ ਬੰਦਿਆ, ਜੇ ਤੂੰ ਸੋਚਦਾ ਹੈ ਕਿ ਤੂੰ ਕੱਲਾ ਲੱਖ ਵਾਰੀ ਵੀ ਨਹਾ ਲੇਗਾ ਤੇ ਤੇਰਾ ਮਨ ਸੁੱਚਾ ਹੋ ਜਾਏਗਾ, ਕੱਲੀ ਤਨ ਦੀ ਮੈਲ ਉਤਾਰ ਕੇ ਤੇਰਾ ਮਨ ਦੀ ਮੈਲ ਉਤਰ ਜਾਏਗੀ, ਤੇ ਨਹੀਂ, ਮਨ ਫੇਰ ਵੀ ਮੈਲੇ ਦਾ ਮੈਲਾ ਹੀ ਰਹਿਣਾ ਹੈ। ਕੰਨਾਂ ਨੂੰ ਜਿਹੜੇ ਗੰਦ ਸੁਣਨ ਦੀ ਆਦਤ ਪਈ ਹੋਈ ਹੈ, ਜ਼ੁਬਾਨ ਨੂੰ ਜੋ ਗਲਤ ਬੋਲਣ ਦੀ ਆਦਤ ਪਈ ਹੋਈ ਹੈ, ਅੱਖਾਂ ਨੂੰ ਗਲਤ ਵੇਖਣ ਦੀ ਆਦਤ ਹੋਈ ਪਈ ਹੈ, ਉਹ ਕੱਲਾ ਇਸ਼ਨਾਨ ਕਰਨ ਨਾਲ ਸਾਫ਼ ਨਹੀਂ ਹੋਣ ਵਾਲੀ ਉਹ ਮੈਲ। ਫਿਰ ਤਾਂ ਸਵਾਲ ਉੱਠਦਾ ਹੈ ਕਿ ਮਨ ਦੀ ਮੈਲ ਕਿਵੇਂ ਸਾਫ਼ ਹੋਏਗੀ? ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਪਰੀਏ ਮਤ ਪਾਪਾ ਕੇ ਸੰਗ ਉਹ ਧੋਪੈ ਨਾਵੈ ਇਕ ਰੰਗ। ਕਿ ਜਿਹੜਾ ਮਨ ਇਹਨਾਂ ਚੁਗਲੀਆਂ, ਇਹਨਾਂ ਮੈਲ ਨਾਲ ਭਰਿਆ ਹੋਇਆ, ਉਹ ਸਿਰਫ ਵਾਹਿਗੁਰੂ ਜੀ ਦੇ ਰੰਗ ਦੇ ਵਿੱਚ ਰੰਗ ਕੇ ਹੀ ਸਾਫ਼ ਹੋ ਸਕਦਾ ਹੈ। ਭਾਵੇਂ ਆਪਾਂ ਲੱਖ ਵਾਰ ਵੀ ਇਸ਼ਨਾਨ ਕਰ ਲਈਏ, ਅਸੀਂ ਸੋਚੀਏ ਕਿ ਤਨ ਦੀ ਮੈਲ ਉਤਰ ਗਈ ਹੈ ਤੇ ਮਨ ਦੀ ਮੈਲ ਵੀ ਉਤਰ ਗਈ ਹੈ, ਤੇ ਇੱਥੇ ਆਪਾਂ ਗਲਤ ਹਾਂ। ਮਨ ਦੀ ਮੈਲ ਸਿਰਫ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਰੰਗ ਕੇ ਹੀ ਉਤਰ ਸਕਦੀ ਹੈ। ਅਸੀਂ ਬਹੁਤ ਵਾਰ ਸੋਚਦੇ ਹਾਂ ਕਿ ਅਸੀਂ ਚੰਗੇ ਕਰਮ ਕਰ ਤਾਂ ਰਹੇ ਹਾਂ, ਸਾਨੂੰ ਪਾਠ ਕਰਨ ਦੀ ਜ਼ਰੂਰਤ ਨਹੀਂ ਹੈ। ਵਾਹਿਗੁਰੂ ਜੀ, ਨਹੀਂ, ਚੰਗੇ ਕਰਮ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਗੁਰਬਾਣੀ ਨੂੰ ਪੜ੍ਹਨਾ ਅਤੇ ਵਿਚਾਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਵਾਰ ਅਸੀਂ ਗੁਰਬਾਣੀ ਨੂੰ ਪੜ੍ਹ ਜ਼ਰੂਰ ਲੈਂਦੇ ਹਾਂ, ਲੇਕਿਨ ਵਿਚਾਰਦੇ ਨਹੀਂ ਹਾਂ। ਪਹਿਲਾਂ ਬਾਣੀ ਨੂੰ ਪੜ੍ਹੀਏ, ਫਿਰ ਵਿਚਾਰੀਏ ਤੇ ਫਿਰ ਅਮਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।